ਗੁਰ- gurbani ਦੇ ਨਾਲ ਜੁੜਦੇ ਹਨ। gurbani ਪਵਿੱਤਰ ਹੈ। gurbani ਜਿੱਥੇ ਬੈਠ ਕੇ ਜਿਸ ਧਰਤੀ ਤੇ ਆਪਾਂ ਪੜ੍ਹਦੇ ਹਾਂ, ਉਹ ਧਰਤੀ ਪਵਿੱਤਰ ਹੋ ਜਾਂਦੀ ਹੈ। ਜਿਹੜੇ ਜੀਵ ਜੰਤੂ ਪਸ਼ੂ ਪੰਛੀ ਬਾਣੀ ਨੂੰ ਸਰਵਣ ਕਰਦੇ ਹਨ, ਉਹ ਵੀ ਪਵਿੱਤਰ ਹੋ ਜਾਂਦੇ ਹਨ। ਔਰ ਜਿਸ ਜਗ੍ਹਾ ਤੇ ਬਾਣੀ ਪੜ੍ਹੀ ਜਾਂਦੀ ਹੈ, ਉਸ ਜਗ੍ਹਾ ਤੇ ਜਿਹੜੀਆਂ ਮਾੜੀਆਂ ਰੂਹਾਂ ਹੁੰਦੀਆਂ ਹਨ, ਉਹ ਵੀ ਕਿਨਾਰਾ ਕਰ ਜਾਂਦੀਆਂ ਨੇ। ਉਹ ਧਰਤੀ ਭਾਵੇਂ ਉਜਾੜ ਹੋਵੇ, ਭਾਵੇਂ ਧਰਤੀ ਪਹਾੜ ਹੋਵੇ, ਭਾਵੇਂ ਧਰਤੀ ਬੇਆਬਾਦ ਹੋਵੇ, ਜਿੱਥੇ ਗੁਰੂ ਦੀ ਬਾਣੀ ਪੜ੍ਹੀ ਜਾਂਦੀ ਹੈ, ਜਿੱਥੇ ਨਾਮ ਜਪੀਏ ਤੇਰਾ ਪਿਆਰੇ ਤਿੱਥੇ ਅਸਥਲ ਸੋਇਨ ਚੁਬਾਰੇ, ਜਿੱਥੇ ਨਾਮ ਨ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਜਿੱਥੇ gurbani ਪੜ੍ਹੀ ਜਾਂਦੀ ਹੈ, ਉਹਨਾਂ ਸਥਾਨਾਂ ਦੇ ਸਮੇਂ ਅਨੁਸਾਰ ਬੜੇ ਬੜੇ ਮਹੱਲ ਛੱਤੇ ਜਾਂਦੇ ਹੈ। ਜਿੱਥੇ ਜ਼ੁਲਮ ਹੁੰਦੇ ਹਨ, ਉਹ ਧਰਤੀ ਉਜਾੜ ਦਾ ਰੂਪ ਧਾਰਨ ਕਰ ਜਾਂਦੀ ਹੈ। ਜਿੱਥੇ ਗੁਰੂ ਦੀ ਸੇਵਾ ਨਹੀਂ, ਪਰਮੇਸ਼ਰ ਦੀ ਪੂਜਾ ਨਹੀਂ, ਹਰੀ ਪਿਆਰੇ ਪਰਮੇਸ਼ਰ ਦੇ ਪਿਆਰਿਆਂ ਦੀ ਸੇਵਾ ਨਹੀਂ, ਉਹ ਧਰਤੀ ਨੂੰ ਸ਼ਮਸ਼ਾਨ ਦਾ ਰੂਪ ਕਬੀਰ ਸਾਹਿਬ ਜੀ ਨੇ ਆਪਣੀ ਪਵਿੱਤਰ ਬਾਣੀ ਵਿੱਚ ਦੱਸਿਆ ਹੈ। ਕਬੀਰ ਜਾ ਘਰ sadh ਨ ਸੇਵੀਐ, ਹਰ ਕੀ ਪੂਜਾ ਨਾਹੇ, ਤੇ ਘਰ ਮਰਹਟ ਸਾਰਖੇ ਭੂਤ ਬਸੇ ਤਿਨ ਮਾਹੇ। ਉੱਥੇ ਉਹਨਾਂ ਮਨੁੱਖਾਂ ਨੂੰ ਭੂਤ ਦਾ ਦਰਜਾ ਦਿੱਤਾ ਹੈ, ਜਿਹੜੇ ਭੂਤ ਮਸਾਣਾਂ ਦੇ ਅੰਦਰ ਜਾਂ ਮਾੜੀਆਂ ਜਗ੍ਹਾ ਤੇ ਜਾ ਕੇ ਪ੍ਰਵੇਸ਼ ਕਰਦੇ ਹਨ। ਉਹਨਾਂ ਘਰਾਂ ਨੂੰ ਵੀ ਮਸਾਣਾਂ ਦੀ ਤਰ੍ਹਾਂ ਸਤਿਗੁਰੂ ਜੀ ਨੇ ਉਸ ਦਾ ਦਰਜਾ ਦਿੱਤਾ ਹੈ। ਜਿਹੜੇ ਨਾਮ ਜਪਦੇ ਹਨ, ਉਹਨਾਂ ਨੂੰ ਦੇਵਤਿਆਂ ਦਾ ਦਰਜਾ ਦਿੱਤਾ ਹੈ ਅਤੇ ਉਹਨਾਂ ਨੂੰ ਸਤਿਕਾਰ ਵੀ gurbani ਨੇ ਦਿੱਤਾ ਹੈ। ਜਿਨ੍ਹਾਂ ਜਿਨ੍ਹਾਂ ਗੁਰਮੁਖਾਂ ਨੇ ਬਾਣੀ ਨਾਲ ਨਾਤਾ ਜੋੜਿਆ ਹੈ, ਗੁਰੂ ਦੇ ਪਿਆਰ ਵਿੱਚ ਗੁਰ ਸੇਵਾ ਕੀਤੀ ਹੈ, ਗੁਰੂ ਦੇ ਪਿਆਰ ਵਿੱਚ ਗੁਰੂ ਦੀ ਜਸ ਕੀਤਾ ਹੈ, ਉਹਨਾਂ ਪੁਰਖਾਂ ਦਾ ਜਸ ਅੱਜ ਸੰਸਾਰ ਕਰਦਾ ਹੈ। ਅੱਜ ਭਗਤਾਂ ਦੀ ਬਾਣੀ ਬਾਬਾ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦੀ ਪਵਿੱਤਰ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਅੱਜ ਉਹਨਾਂ ਦਾ ਜਨਮ ਦਿਹਾੜਾ ਵਿਸ਼ਵ ਦੇ ਅੰਦਰ, ਦੁਨੀਆ ਦੇ ਅੰਦਰ ਅੱਜ ਲੋਕ ਬੜੀ ਧੂਮ ਧਾਮ ਦੇ ਨਾਲ ਮਨਾ ਰਹੇ ਹਨ। ਸਾਰੀ ਬਾਣੀ ਸਾਹਿਬਾਂ ਨੇ ਜਦੋਂ ਲਿਖੀ ਹੈ, ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਜੀ ਤੱਕ, ਪੰਜਵੇਂ ਪਾਤਸ਼ਾਹ ਜੀ ਤੋਂ ਬਾਅਦ ਨੌਵੇਂ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ, ਕਿਤੇ ਵੀ ਸਤਿਗੁਰਾਂ ਨੇ ਇਹ ਨਹੀਂ ਲਿਖਿਆ ਕਿ ਬਾਣੀ ਗੁਰੂ ਨਾਨਕ ਦੇਵ ਜੀ ਦੀ ਜਾਂ ਬਾਣੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ।
ਜਦੋਂ ਸਾਰਿਆਂ ਤੇ ਮਹੱਲਾ ਲਿਖਿਆ ਹੈ ਔਰ ਜਦੋਂ ਭਗਤਾਂ ਦੀ ਬਾਣੀ ਆਈ, ਗੁਰੂ ਅਰਜਨ ਦੇਵ ਮਹਾਰਾਜ ਨੇ ਬੜੇ ਸਤਿਕਾਰ ਦੇ ਨਾਲ ਭਗਤਾਂ ਨੂੰ ਦਰਜਾ ਬੜਾ ਉੱਚਾ ਦਿੱਤਾ ਹੈ। ਸਤਿਗੁਰੂ ਜੀ ਨੇ ਲਿਖਿਆ, ਬਾਣੀ ਰਵਿਦਾਸ ਜੀ ਕੀ, ਬਾਣੀ ਕਬੀਰ ਜੀ ਕੀ, ਬਾਣੀ ਸਧਨਾ ਜੀ ਕੀ, ਬਾਣੀ ਪੀਪਾ ਜੀ ਕੀ। ਜਿਹੜੇ ਰੱਬ ਦੇ ਨਾਲ ਪਿਆਰ ਵਾਲੀਆਂ ਰੂਹਾਂ ਸਨ, ਉਹਨਾਂ ਪੁਰਖਾਂ ਨੂੰ gurbani ਵਿੱਚ ਵੀ ਸਤਿਕਾਰਿਆ ਗਿਆ ਹੈ। ਸਤਿਗੁਰੂ ਜੀ ਦੀ ਪਵਿੱਤਰ ਬਾਣੀ ਵਿੱਚ ਪਰਮੇਸ਼ਰ ਜੀ ਦਾ ਬਚਨ ਹੈ, ਮੇਰੀ ਬਾਂਧੀ ਭਗਤ ਛੁਡਾਵੇ, ਬਾਂਧੇ ਭਗਤ ਨਾ ਛੂਟੇ ਮੋਹੇ, ਏਕ ਸਮੇਂ ਮੋਹ ਕੋ ਗੈ ਬਾਂਧੇ, ਪੁਨ ਮੋਹ ਪੈ ਜਵਾਬ ਨਾ ਹੋਈ। ਇਹ ਭਗਤ ਕੋਈ ਕਿਸੇ ਜਾਤ ਵਿੱਚ ਵੀ ਪੈਦਾ ਹੋਇਆ ਹੈ ਜਾਂ ਕਿਸੇ ਵਰਨ ਵਿੱਚ ਪੈਦਾ ਹੋਇਆ ਹੈ, ਭਾਵੇਂ ਕਿਸੇ ਜਗ੍ਹਾ 'ਤੇ ਵੀ ਪੈਦਾ ਹੋਇਆ ਹੈ, ਜਿਸ ਨੇ ਪਰਮੇਸ਼ਰ ਦੇ ਨਾਲ ਨਾਤਾ ਜੋੜਿਆ, ਉਹ ਸਰੀਰ ਪਵਿੱਤਰ ਹੋਏ, ਉਹਨਾਂ ਪਵਿੱਤਰ ਸਰੀਰਾਂ ਦੀ ਸੰਸਾਰ ਨੇ ਪੂਜਾ ਕੀਤੀ ਹੈ। ਪ੍ਰਭ ਹਰ ਸਿਮਰਨ ਨੀਚ ਚੌਹ ਕੁੰਟ ਜਾਤੇ, ਹਰੀ ਪਰਮੇਸ਼ਰ ਦਾ ਸਿਮਰਨ ਕਰਨ ਵਾਲੇ ਨੀਚ ਜਾਤਾਂ ਵਾਲੇ ਪੁਰਖ ਵੀ ਉੱਚਿਆਂ ਬ੍ਰਾਹਮਣਾਂ ਦੀ ਜਗ੍ਹਾ 'ਤੇ ਉਹਨਾਂ ਦੀ ਪੂਜਾ ਹੋਈ ਹੈ। ਭਾਈ ਗੁਰਦਾਸ ਜੀ ਨੇ ਆਪਣੀ ਪਵਿੱਤਰ ਬਾਣੀ ਵਿੱਚ ਲਿਖਿਆ ਹੈ, ਭਗਤ ਭਗਤ ਜਗ ਵੱਜਿਆ, ਚੌ ਚੱਕਾਂ ਵਿੱਚ ਚਮਰੇਟਾ, ਪਾਣਾ ਗੰਡੇ ਰਾਹ ਵਿੱਚ ਕੁਲਾ, ਧਰਮ ਟੋਏ ਢੋਰ ਸਮੇਟਾ। ਭਗਤ ਭਗਤ ਸਾਰੇ ਦੁਨੀਆ ਦੇ ਅੰਦਰ ਇਹ ਗੱਲ ਹੋ ਗਈ। ਰਵਿਦਾਸ ਜੀ ਨੂੰ ਦੁਨੀਆ ਭਗਤ ਕਹਿਣ ਲੱਗ ਗਈ। ਭਾਵੇਂ ਚਮਾਰ ਜਾਤੀ ਵਿੱਚ ਪੈਦਾ ਹੋਏ ਸਨ, ਜੋ ਆਪਣੇ ਧਰਮ ਦੇ, ਜੋ ਉਹਨਾਂ ਦਾ ਧਰਮ ਦਾ ਕੰਮ ਸੀ, ਪਰਿਵਾਰ ਦਾ ਧਰਮ ਸੀ, ਜੁੱਤੀਆਂ ਗੰਢਣੀਆਂ, ਮਰੇ ਹੋਏ ਪਸ਼ੂ ਚੱਕਣੇ, ਉਹਨਾਂ ਦਾ ਭਾਵੇਂ ਇਹ ਕਰਮ ਸੀ, ਪਰ ਇਸ ਕਰਮ ਦੇ ਕਰਦਿਆਂ ਹੋਇਆਂ ਸਤਿਗੁਰੂ ਜੀ ਨੇ ਬਾਣੀ ਵਿੱਚ ਪਵਿੱਤਰ ਜਗ੍ਹਾ ਉਹਨਾਂ ਨੂੰ ਬਖਸ਼ੀ ਹੈ। ਹੋਰ ਵੀ ਬੜੇ ਬਚਨ ਲਿਖੇ ਨੇ ਸਤਿਗੁਰੂ ਜੀ ਨੇ, ਨੀਚ ਜਾਤ ਹਰ ਜਪਦਿਆਂ ਉਤਮ ਪਦਵੀ ਪਾਈ। ਭਾਵੇਂ ਅੱਜ ਬਹੁਤ ਲੋਕਾਂ ਦਾ ਖਿਆਲ ਹੈ ਕਿ ਜਾਤਾਂ ਮਨੁੱਖ ਨੇ ਬਣਾਈਆਂ ਨੇ, ਜਾਤਾਂ ਮਨੁੱਖ ਨੇ ਬਣਾਈਆਂ ਹੁੰਦੀਆਂ ਤੇ gurbani ਵਿੱਚ ਜਾਤਾਂ ਦਾ ਨਾਮ ਨਹੀਂ ਸੀ ਲਿਖਣਾ। ਜਾਤਾਂ ਜਿਹੜੀਆਂ ਸਨ ਪਹਿਲਾਂ ਤੋਂ ਹੀ ਚੱਲੀਆਂ ਆ ਰਹੀਆਂ ਨੇ, ਸਤਯੁਗ ਤੋਂ ਲੈ ਕੇ ਚੱਲੀਆਂ ਆ ਰਹੀਆਂ ਨੇ। ਜਾਤਾਂ ਕਰਮ ਦੇ ਅਨੁਸਾਰ ਬਣਾਈਆਂ ਗਈਆਂ, ਉਹਨਾਂ ਕਰਮਾਂ ਦੇ ਅਨੁਸਾਰ ਜੋ ਮਨੁੱਖ ਕਰਮ ਕਰਦਾ ਸੀ ਉਹਦੇ ਅਨੁਸਾਰ ਉਸ ਨੂੰ ਨਾਮ ਦੇ ਦਿੱਤਾ। ਜਿਹੜੇ ਵੀ ਵਰਨ ਵਿੱਚ ਜਾਂ ਕੋਈ ਜਾਤ ਵਿੱਚ ਕੋਈ ਮਨੁੱਖ ਪੈਦਾ ਹੋਇਆ ਹੈ, ਅਗਰ ਉਸਨੇ ਪਰਮੇਸ਼ਰ ਦੇ ਨਾਮ ਦੇ ਨਾਲ ਆਪਣੀ ਸੁਰਤ ਜੋੜੀ ਹੈ, ਉਸ ਦਾ ਭਗਤਾਂ ਦੇ ਵਿੱਚ ਗਿਣਤੀ ਤਾਂ ਆਈ ਹੈ, ਸੰਸਾਰ ਦੇ ਲੋਕਾਂ ਨੇ ਵੀ ਉਸ ਦੀ ਪੂਜਾ ਕੀਤੀ ਹੈ। ਭਗਤ ਭਗਤ ਸੁਣੀਐ ਤੈ ਲੋਏ, ਜਾ ਕੇ ਹਿਰਦੇ ਏਕੋ ਹੋਏ। ਜਿਨ੍ਹਾਂ ਦੇ ਅੰਦਰ ਇੱਕੋ ਹੀ ਪਰਮੇਸ਼ਰ ਤੋਂ ਬਿਨਾਂ ਦੂਸਰਾ ਕੋਈ ਨਹੀਂ ਹੈ, ਉਹਨਾਂ ਦੀ ਦੁਨੀਆ ਉਹਨਾਂ ਨੂੰ ਭਗਤ ਭਗਤ ਕਹਿੰਦੀ ਹੈ।
ਸੱਚ ਕਰਨੀ ਸੱਚ ਤਾਕੀ ਰਹਿਤ, ਉਹਨਾਂ ਦੀ ਕਰਨੀ ਵੀ ਸੱਚੀ ਹੁੰਦੀ ਹੈ, ਉਹਨਾਂ ਦੀ ਰਹਿਤ ਵੀ ਸੰਸਾਰ ਦੇ ਵਿੱਚ ਸੱਚੀ ਹੁੰਦੀ ਹੈ। ਸੱਚ ਹਿਰਦੇ ਸਤ ਮੁਖ ਕਹਿਤ, ਉਹਨਾਂ ਦੇ ਹਿਰਦੇ ਦੇ ਅੰਦਰ ਵੀ ਸੱਚ ਹੁੰਦਾ ਹੈ, ਉਹਨਾਂ ਦੇ ਮੁਖ ਦੇ ਵਿੱਚ ਵੀ ਸੱਚ ਹੈ। ਜੋ ਅੰਦਰ ਹੈ ਉਹੀ ਬਾਹਰ ਹੈ। ਉਸ ਨੂੰ ਕਹਿੰਦੇ ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਏ ਲੱਛਣ ਬ੍ਰਹਮ ਗਿਆਨੀ ਹੋਏ। ਇਹ ਬ੍ਰਹਮ ਦੀ ਅਵਸਥਾ ਹੈ। ਜਿਹੜੇ ਪੁਰਖ ਮਨ ਦੇ ਅੰਦਰ ਵੀ ਉਹਨਾਂ ਦੇ ਸੱਚ ਹੈ, ਮੂੰਹ ਦੇ ਉੱਤੇ ਵੀ ਸੱਚ ਹੈ, ਉਹ ਸੱਚ ਨਾਲ ਹੀ ਕੇਵਲ ਤੇ ਕੇਵਲ ਸੱਚੋਂ ਉਰੇ ਸਭ ਕੋ ਉੱਪਰ ਸੱਚ ਆਚਾਰ। ਜਿਹੜੇ ਮਨੁੱਖ ਸੱਚ ਨਾਲ ਜੁੜ ਜਾਂਦੇ ਆ, ਸਤਿਗੁਰੂ ਬਾਣੀ ਵਿੱਚ ਲਿਖਿਆ, ਜਿਹੜੇ ਮਨੁੱਖ ਸੱਚ ਨਾਲ ਜੁੜ ਜਾਂਦੇ ਆ ਉਹਨਾਂ ਪੁਰਖਾਂ ਦਾ ਸੰਸਾਰ ਦੇ ਵਿੱਚ ਸਭ ਤੋਂ ਵੱਡਾ ਦਰਜਾ ਹੈ। ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਸੱਚ ਸਾਰਿਆਂ ਤੋਂ ਵੱਡਾ ਹੈ, ਸੱਚ ਸਦਾ ਵਾਸਤੇ ਰਹਿੰਦਾ ਹੈ। ਜਿਹੜੇ ਮਨੁੱਖ ਕਹੇ, ਸਤਿਗੁਰੂ ਬਾਣੀ ਵਿੱਚ ਲਿਖਦੇ ਹੈ, ਜਿਨ੍ਹਾਂ ਪੁਰਖਾਂ ਨੇ ਸੰਸਾਰ ਦੇ ਨਾਲ ਨਾਤਾ ਜੋੜਿਆ, ਜਿਹੜੇ ਕੂੜ ਦੇ ਨਾਲ ਜੁੜ ਗਏ, ਕਹੇ ਨਾਨਕ ਜਿਨੀ ਸੱਚ ਤਜਿਆ ਕੂੜੇ ਲਾਗੇ, ਤਿਨੀ ਜਨਮ ਜੂਏ ਹਾਰਿਆ। ਜਿੱਦਾਂ ਜੂਹੇ ਦੇ ਵਿੱਚ ਕੋਈ ਪੈਸੇ ਹਾਰ ਜਾਂਦਾ ਹੈ, ਧਨ ਦੌਲਤ ਹਾਰ ਜਾਂਦਾ ਹੈ, ਇਸੇ ਤਰ੍ਹਾਂ ਬਹੁਤ ਮਹਿੰਗਾ ਸਰੀਰ, ਜਿਹੜਾ ਸਰੀਰ ਲੱਖਾਂ ਕਰੋੜਾਂ ਜਾਂ ਪੈਸਿਆਂ ਨਾਲ ਨਹੀਂ ਖਰੀਦਿਆ ਜਾ ਸਕਦਾ, ਜਿਹੜਾ ਸਰੀਰ ਬੜੀ ਮਿਹਨਤ ਕਰਕੇ ਵੀ ਖਰੀਦਿਆ ਨਹੀਂ ਜਾ ਸਕਦਾ, ਉਹ ਸਰੀਰ ਜਿਹੜਾ ਹੈ ਸਾਧ ਸੰਗਤ ਜੀ ਜੂਹੇ ਦੇ ਵਿੱਚ ਮਨੁੱਖ ਸੰਸਾਰੀ ਪਦਾਰਥਾਂ ਦੇ ਮਗਰ ਲੱਗ ਕੇ, ਸੰਸਾਰੀ ਸੁੱਖਾਂ ਦੇ ਮਗਰ ਲੱਗ ਕੇ ਇਹ ਸਰੀਰ ਨੂੰ ਉਸ ਭਾਅ ਵੇਚ ਦਿੰਦਾ ਹੈ। ਜਿਸ ਤਰ੍ਹਾਂ ਕੋਈ ਹੀਰਾ ਮਹਿੰਗਾ ਹੋਵੇ, ਕੌਡੀਆਂ ਦੇ ਭਾਅ ਕੋਈ ਮਨੁੱਖ ਵੇਚ ਦੇਵੇ, ਉਸ ਨੂੰ ਫਿਰ ਇਸੇ ਤਰ੍ਹਾਂ ਕਹਿੰਦੇ ਕਿ ਜੂਏ ਦੇ ਵਿੱਚ ਹਾਰ ਗਿਆ। ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਜਿਹੜੇ ਸੱਚ ਨਾਲ ਨਹੀਂ ਜੁੜੇ, ਸੰਸਾਰ ਨਾਲ ਜੁੜ ਗਏ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਰਾਜਾ ਵੀ ਝੂਠ ਹੈ, ਸਾਰੀ ਪਰਜਾ ਵੀ ਝੂਠ ਹੈ, ਸਾਰਾ ਸੰਸਾਰ ਵੀ ਝੂਠ ਹੈ, ਜਗ ਰਚਨਾ ਸਭ ਝੂਠ ਹੈ। ਜਾਨ ਲੇਹੋ ਰੇ ਮੀਤ, ਕਹੈ ਨਾਨਕ ਥਿਰ ਨਾ ਰਹੇ ਜਿਉ ਬਾਲੂ ਕੀ ਪੀਤ। ਜਿੱਦਾਂ ਰੇਤੇ ਦੀ ਕੰਧ, ਗਿੱਲਾ ਰੇਤਾ ਕਰਕੇ ਕੰਧ ਬਣਾ ਦਈਏ, ਜਿੱਦਾਂ ਜਿੱਦਾਂ ਉਹਨੂੰ ਧੁੱਪ ਲੱਗਦੀ ਹੈ ਰੇਤਾ ਕਿਰਨ ਲੱਗ ਜਾਂਦਾ, ਕੰਧ ਰਹਿੰਦੀ ਨਹੀਂ। ਜਿਸ ਤਰ੍ਹਾਂ ਰੇਤੇ ਦੀ ਕੰਧ ਸਦਾ ਥਿਰ ਨਹੀਂ ਰਹਿੰਦੀ, ਇਸੇ ਤਰ੍ਹਾਂ ਸੰਸਾਰ ਵੀ ਥਿਰ ਨਹੀਂ ਰਹਿੰਦਾ। ਰਾਜੇ ਵੀ ਸਭ ਝੂਠੇ ਨੇ, ਪਰਜਾ ਵੀ ਸਭ ਝੂਠੀ ਹੈ, ਕੂੜ ਸਭ ਸੰਸਾਰ, ਸਾਰਾ ਸੰਸਾਰ ਹੀ ਝੂਠ ਹੈ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਸੋਇਨਾ ਕੂੜ ਰੂਪਾ ਕੂੜ ਪਹਿਨਣ ਹਾਰ। ਸੋਨਾ ਵੀ ਝੂਠ ਹੈ, ਕੂੜ ਹੈ। ਜਿਹੜੇ ਹੋਰ ਗਹਿਣੇ ਮਨੁੱਖ ਪਾਉਂਦਾ ਹੈ ਸਾਰੇ ਝੂਠ ਨੇ, ਪਹਿਨਣ ਵਾਲੇ ਵੀ ਝੂਠੇ ਨੇ। ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ। ਇਸਤਰੀ ਪੁਰਖ ਦਾ ਮਿਲਾਪ ਹੈ, ਇਹ ਵੀ ਝੂਠ ਹੈ, ਇਹ ਵੀ ਸਦਾ ਵਾਸਤੇ ਨਹੀਂ ਰਹਿੰਦਾ।
ਕਿਸ ਨਾਲ ਕੀਚੈ ਮੀਆਂ ਖਪ ਹੋਏ ਕਾਰ, ਕਿਸ ਨਾਲ ਕੀਚੈ ਦੋਸਤੀ, ਸਭ ਜੱਗ ਚੱਲਣ ਹਾਰ। ਸਾਰਾ ਸੰਸਾਰ ਚੱਲਣ ਹਾਰ ਹੈ, ਬਿਨ ਸਹਾ ਬਿਨਸਨ ਹਾਰ ਹੈ। ਸੱਚ ਸਦਾ ਵਾਸਤੇ ਸੰਸਾਰ ਵਿੱਚ ਰਹਿੰਦਾ। ਜਿਹੜੇ ਸੱਚ ਨਾਲ ਜੁੜੇ ਨੇ ਉਹਨਾਂ ਦਾ ਨਾਮ ਸਦਾ ਸੰਸਾਰ ਦੇ ਵਿੱਚ ਰਿਹਾ। ਉਹ ਸੰਸਾਰ ਦੇ ਵਿੱਚ ਸਦਾ ਵਾਸਤੇ ਜਾਣ ਤੋਂ ਬਾਅਦ ਵੀ ਯੁੱਗਾਂ ਪਰਤੰਤੂ ਵੀ ਉਹਨਾਂ ਗੁਰਮੁਖਾਂ ਦੀ ਗੱਲ ਸੰਸਾਰ ਦੇ ਲੋਕ ਕਰਦੇ ਆ। ਭਾਵੇਂ ਗਰੀਬ ਸਨ, ਪਛੜੀਆਂ ਜਾਤਾਂ ਵਿੱਚ ਸਨ, ਮਾੜੀਆਂ ਛੋਟੀਆਂ ਸ਼੍ਰੇਣੀਆਂ ਵਿੱਚ ਜਾਤਾਂ ਵਿੱਚ ਪੈਦਾ ਹੋਏ ਸਨ, ਉਹਨਾਂ ਨੂੰ ਅੱਜ ਸੰਸਾਰ ਦੇ ਲੋਕ ਬੱਚਾ ਬੱਚਾ ਜਾਣਦਾ ਹੈ। ਕਬੀਰ ਸਾਹਿਬ ਜਲਾਹੇ ਸਨ, ਰਵਿਦਾਸ ਜੀ ਚਮਾਰਾਂ ਦੇ ਘਰ ਪੈਦਾ ਹੋਏ, ਨਾਮਦੇਵ ਜੀ ਛੀਂਬਿਆਂ ਦੇ ਪੈਦਾ ਹੋਏ। ਇਸ ਤਰ੍ਹਾਂ ਸਾਰੀਆਂ ਇਹ ਭਾਵੇਂ ਇਹਨਾਂ ਨੂੰ ਨੀਵੀਆਂ ਜਾਤਾਂ ਗਿਣਦੇ ਸਨ, ਪਰ ਇਹ ਨੀਵੀਆਂ ਜਾਤਾਂ ਨੂੰ ਅੱਜ ਸੰਸਾਰ ਦੇ ਲੋਕ ਬੜੇ ਸਤਿਕਾਰ ਦੇ ਨਾਲ ਉਹਨਾਂ ਦੀ ਪੂਜਾ ਕਰਦੇ ਹਨ। ਸਿੱਖ ਧਰਮ ਦੇ ਅੰਦਰ ਇਹਨਾਂ ਸਾਰਿਆਂ ਦੀ ਭਗਤਾਂ ਦੀ ਪੂਜਾ ਹੈ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹੋ, ਸਾਰਿਆਂ ਭਗਤਾਂ ਨੂੰ ਹੀ ਮੱਥਾ ਟੇਕਿਆ ਜਾਂਦਾ ਹੈ। ਤਾਂ ਸਤਿਗੁਰੂ ਜੀ ਦੀ ਪਵਿੱਤਰ ਬਾਣੀ ਦਾ ਬਚਨ ਹੈ, ਨੀਚ ਜਾਤ ਹਰ ਜਪਦਿਆਂ ਉੱਤਮ ਪਦਵੀ ਪਾਏ। ਨੀਚ ਜਾਤ ਵੀ ਜਿਨ੍ਹਾਂ ਨੇ ਪਰਮੇਸ਼ਰ ਨੂੰ ਜਪਿਆ ਹੈ, ਉਹ ਵੀ ਉੱਤਮ ਪਦਵੀ ਨੂੰ ਪ੍ਰਾਪਤ ਹੋਏ ਹਨ। ਜਾਏ ਪੁੱਛੋ ਬਿਦਰ ਦਾਸੀ ਸੁਤੇ, ਕ੍ਰਿਸ਼ਨ ਉਤਰਿਆ ਜਿਸ ਘਰ ਜਾਏ। ਭਾਵੇਂ ਦਾਸੀ ਦਾ ਪੁੱਤਰ ਸੀ ਬਿਦਰ, ਭਗਵਾਨ ਦੁਰਯੋਧਨ ਦਾ ਘਰ ਛੱਡ ਕੇ ਬਿਦਰ ਦੇ ਘਰ ਜਾ ਕੇ ਅਲੂਣਾ ਸਾਗ ਖਾਧਾ। ਆਇਆ ਸੁਣਿਆ ਬਿਦਰ ਦੇ ਬੋਲੇ ਦੁਰਯੋਧਨ ਹੋਏ ਰੁੱਖਾ, ਘਰ ਸਾਡਾ ਛੱਡ ਕੇ ਗੋਲੇ ਦੇ ਘਰ ਜਾਏ ਕੇ ਸੁੱਖਾ। ਭਾਵੇਂ ਇਹ ਗੱਲ ਦੇਖ ਕੇ ਬਿਦਰ ਦੇ ਘਰ ਭਗਵਾਨ ਨੂੰ ਆਇਆ ਦੇਖ ਕੇ ਦੁਰਯੋਧਨ ਨੇ ਗੁੱਸਾ ਕੀਤਾ। ਭਾਈ ਗੁਰਦਾਸ ਜੀ ਲਿਖਦੇ ਆ, ਜਦੋਂ ਦੁਰਯੋਧਨ ਨੇ ਇਹ ਗੱਲ ਦੇਖੀ ਤਾਂ ਫਿਰ ਭਗਵਾਨ ਨੂੰ ਰੁੱਖਾ ਬੋਲਿਆ, ਕੌੜਾ ਬੋਲਿਆ, ਘਰ ਸਾਡਾ ਛੱਡ ਕੇ ਗੋਲੇ ਦੇ ਘਰ ਜਾਏ ਕੇ ਸੁੱਖਾ। ਹੱਸ ਬੋਲੇ ਭਗਵਾਨ ਜੀ। ਅੱਗੋਂ ਭਗਵਾਨ ਕ੍ਰਿਸ਼ਨ ਹੱਸ ਕੇ ਕਹਿਣ ਲੱਗੇ, ਸੁਣ ਹੋ ਰਾਜਾ, ਹੋ ਸਨਮੁਖਾ, ਸਾਡੇ ਸਾਹਮਣੇ ਹੋ ਕੇ ਗੱਲ ਸੁਣ। ਤੁਮਰੋ ਭਾਉ ਨਾ ਦਿਸਈ, ਅੰਦਰ ਚਾਉ ਨਾ ਚੁੱਖਾ, ਗੋਬਿੰਦ ਭਾਉ ਭਗਤ ਕਾ ਭੁੱਖਾ। ਅਸੀਂ ਤਾਂ ਪ੍ਰੇਮ ਦੇ ਭੁੱਖੇ ਹਾਂ, ਜਿੱਥੇ ਕੋਈ ਪ੍ਰੇਮ ਕਰਦਾ ਉੱਥੇ ਜਾ ਕੇ ਅਸੀਂ ਬੈਠ ਜਾਂਦੇ ਹਾਂ। ਬਿਦਰ ਦੇ ਅੰਦਰ ਪ੍ਰੇਮ ਸੀ, ਉਹ ਸਾਡਾ ਪਿਆਰਾ ਹੈ। ਭਾਵੇਂ ਕੋਈ ਰਾਜਾ ਦੁਨੀਆ ਦਾ ਭਾਵੇਂ ਕਿੱਡਾ ਵੀ ਹੋਵੇ, ਜਿਹਦੇ ਅੰਦਰ ਪਿਆਰ ਦੀ ਅੰਸ਼ ਨਹੀਂ, ਭਗਵਾਨ ਉੱਥੇ ਜਾ ਕੇ ਨਹੀਂ ਬਹਿੰਦੇ। ਪਾਣੀ ਦਾ ਸੁਭਾਅ ਹੈ, ਪਾਣੀ ਨੇ ਨੀਵੇਂ ਪਾਸੇ ਆਪਣੇ ਆਪ ਹੀ ਚਲੇ ਜਾਣਾ। ਪਰਮੇਸ਼ਰ ਨਿਰੰਕਾਰ ਦਾ ਸੁਭਾਅ ਹੈ, ਜਿਹੜਾ ਮਨੁੱਖ ਸਾਰਿਆਂ ਤੋਂ ਨੀਵਾਂ ਹੋ ਗਿਆ, ਉੱਥੇ ਭਗਵਾਨ ਨੇ ਜਾ ਕੇ ਉਸਦੇ ਹਿਰਦੇ ਦੇ ਅੰਦਰ ਬੈਠ ਜਾਣਾ।